ਹੈਂ ਚਾਚਾ?
ਹੈਂ?
ਜੇ ਕਿਸੇ ਨੂੰ ਸਾਧਨ ਦੇ ਦਈਏ ਤੇ ਬੰਦਾ ਤਾਂ ਮਰ ਗਿਆ।
ਹਾਂ।
ਜੇ ਕਿਸੇ ਨੂੰ ਜਵਾਬ ਦੇ ਦਈਏ ਤੇ ਫਿਰ ਮੂੰਹ ਮਲਾਜਾ ਚੱਲ ਜਾਂਦਾ ਆਪਣਾ। ਹੁਣ ਕਰੀਏ ਤੇ ਕਰੀਏ ਕੀ?
ਗੱਲ ਇਹੀ ਆ। ਹੁਣ ਮੇਰੀ ਇੱਕ ਗੱਲ ਸੁਣ।
ਹਾਂਜੀ।
ਜਿਹੜੇ ਬੰਦੇ ਹੁਣ ਹਿਸਾਬ ਲਾ ਲੈ, ਆਪਣੇ ਆ ਪਿਛਲੇ ਗਵਾਂਢੀ ਓ ਲਾ ਲੈ।
ਹਾਂਜੀ।
ਉਹਨਾਂ ਦੇ ਘਰ ਆਪਾਂ ਸਾਧਨ ਮੰਗਣ ਜਾਂਦੇ ਆਂ, ਨਾਲੇ ਆਪਾਂ ਨੂੰ ਆਸ ਹੁੰਦੀ ਹੈ ਵੀ ਇਹਨਾਂ ਨੇ ਦੇਣਾ ਨਹੀਂ।
ਹਾਂਜੀ।
ਠੀਕ ਏ?
ਹਾਂਜੀ।
ਤੂੰ ਉਹਨਾਂ ਦੇ ਨਾ ਸਾਧਨ ਵੇਖੀਂ ਜਾ ਕੇ, ਕਿਤੇ ਮਿੱਟੀ ਤੱਕ ਨਹੀਂ ਸਾਧਨਾਂ ਨੂੰ ਲੱਗੀ ਹੈਗੀ। ਤੇ ਆਪਾਂ ਕੀ ਸੋਚ ਜਾਂਦੇ ਆਂ ਵੀ ਯਾਰ ਇਹ ਵਿਚਾਰੇ ਦਾ ਮੂੰਹ ਮਲਾ ਆਪਾਂ ਨਾ ਦੇਵਾਂਗੇ, ਮੂੰਹ ਨਾ ਮੋਟਾ ਕਰ ਲੇ, ਕਿਤੇ ਕੂਣ ਬੋਲਣ ਨਾ ਤੁਰ ਜੇ ਆਪਣਾ। ਲੱਗੀ ਸਮਝ?
ਸਹੀ ਗੱਲ।
ਪਰ ਜਿਹੜਾ ਆਪਾਂ ਜ਼ਿਆਦਾ ਹੀ ਅਗਲੇ ਦਾ ਸੋਚਨੇ ਆਂ ਨਾ, ਉੱਥੇ ਫਿਰ ਅਗਲਾ ਆਪਾਂ ਨੂੰ ਭਿਉਂ ਭਿਉਂ ਛਿੱਤਰ ਮਾਰਦਾ ਈ। ਠੀਕ ਏ? ਤੇ ਉਹ ਜਿਹੜੇ ਹਿਸਾਬ ਨਾਲ ਸਾਧਨ ਮੰਗਵਾਂ ਨਹੀਂ ਦਿੰਦੇ, ਉਹਨਾਂ ਕੋਲ ਜਾ ਕੇ ਫਿਰ ਜੀ ਜੀ ਪੁੱਛ ਪੁੱਛ ਕਰਦੇ ਨੇ।
ਹਾਂਜੀ।
ਉਹ ਬੜੇ ਚੰਗੇ ਨੇ, ਉਹ ਫਲਾਣਾ ਤਾਂ ਇੰਜ ਏ। ਜਿੰਨੇ ਦਿਨ ਤੇ ਆਪਾਂ ਸਾਧਨ ਦਈ ਗਏ, ਓਨੇ ਦਿਨ ਤੇ ਆਪਣੇ ਵਰਗਾ ਬੰਦਾ ਨਹੀਂ ਕੋਈ, ਬੜੇ ਚੰਗੇ ਨੇ। ਜਿੱਦਣ ਉਹ ਇੱਕ ਦਿਨ ਸਾਧਨ ਮੰਗਵਾਂ ਨਾ ਦਿੱਤਾ, ਫਿਰ ਇਹਨਾਂ ਜਾ ਕੇ ਜਿਨ੍ਹਾਂ ਨੇ ਸਾਧਨ ਨਹੀਂ ਦਿੱਤਾ, ਉਹਨਾਂ ਕੋਲ ਬਦਨਾਮੀ ਕਰਨੀ। ਇਹ ਤੇ ਬੰਦੇ ਬੜੇ ਇੰਜ ਨੇ, ਇਹ ਤੇ ਆਹ ਏ, ਇਹ ਤੇ ਫਲਾਣਾ ਏ, ਇਹ ਤੇ ਢੀਂਗੜਾ ਏ। ਲੱਗੀ ਸਮਝ?
ਹਾਂਜੀ, ਹਾਂਜੀ।
ਇਹ ਜੋ ਮਰਜ਼ੀ ਕਰ ਲੈ, ਇੱਥੇ ਲੋਕਾਂ ਨੇ ਸਾਰਿਆਂ ਬੰਦਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ। ਲੱਗੀ ਸਮਝ?
ਹਾਂਜੀ।
ਇਹਦੇ ਨਾਲੋਂ ਚੰਗਾ ਇਹ ਵੀ ਦਓ ਹੀ ਨਾ। ਪਤਾ ਹੈ ਵੀ ਇਹਨਾਂ ਮੂੰਹ ਮੋਟਾ ਤੇ ਕਰਨਾ ਹੀ ਅੱਜ ਨਹੀਂ ਕੱਲ੍ਹ, ਫਿਰ ਇਹਦੇ ਨਾਲੋਂ ਦਓ ਹੀ ਨਾ।
ਸਹੀ ਗੱਲ ਆ।
ਹਾਂ।
ਸੱਸੀ ਨਾਲੋਂ ਸੂਰ ਚੰਗਾ ਜਿਹੜਾ ਤੁਰਤ ਦੇਵੇ ਜਵਾਬ।
ਹਾਂ।